ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਬਣਾਵਾਂਗੇ ਫੁੱਲ ਗੋਭੀ ਦਾ ਪਨੀਰ ਤੇ ਨਾਲ ਹੀ ਆਪਾਂ ਉਹਦੀ ਬਣਾਵਾਂਗੇ ਸਬਜ਼ੀ ਵੀ। ਸਬਜ਼ੀ ਮੈਂ ਫੁੱਲ ਗੋਭੀ ਦਾ ਪਨੀਰ ਬਣਾ ਕੇ ਤੇ ਉਹਦੀ ਸਬਜ਼ੀ ਮੈਂ ਕਿਸ ਤਰ੍ਹਾਂ ਬਣਾਉਂਗੀ, ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ। ਜੇਕਰ ਤੁਹਾਨੂੰ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਗੋਭੀ ਦਾ ਪਨੀਰ ਬਣਾਉਣ ਵਾਸਤੇ ਤੇ ਆਪਾਂ ਗੋਭੀ ਲੈਤੀ ਹੈ, ਜਿਹਨੂੰ ਇਸ ਤਰ੍ਹਾਂ ਮੈਂ ਕੱਟ ਲਿਆ ਮੋਟੇ-ਮੋਟੇ ਪੀਸਾਂ ਦੇ ਵਿੱਚ। ਗੋਭੀ ਨੂੰ ਮੈਂ ਚੰਗੀ ਤਰ੍ਹਾਂ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਗਾ। ਹਾਂਜੀ, ਇੱਕ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ, ਜਿਹਦੇ ਵਿੱਚ ਆਪਾਂ ਕੱਟੀ ਹੋਈ ਗੋਭੀ ਪਾ ਦਾਂਗੇ। 3-4 ਚਮਚ ਦੁੱਧ ਦੇ ਆ। ਦੁੱਧ ਦੀ ਥਾਂ ਤੁਸੀਂ ਮਲਾਈ ਵੀ ਲੈ ਸਕਦੇ ਹੋ, ਪਾਣੀ ਵੀ ਵਰਤ ਸਕਦੇ ਹੋ। ਪੇਸਟ ਤਿਆਰ ਕਰਾਂਗੇ। ਹਾਂਜੀ, ਗੋਭੀ ਨੂੰ ਚੰਗੀ ਤਰ੍ਹਾਂ ਪੀਸ ਲਿਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਇਹਦਾ ਮੁਲਾਇਮ ਮੁਲਾਇਮ ਜਿਹੜਾ ਇਹਦਾ ਪੇਸਟ ਬਣ ਗਿਆ ਗਾ। ਸਾਰਾ ਪੇਸਟ ਆਪਾਂ ਬਰਤਨ 'ਚ ਕੱਢ ਲਾਂਗੇ। ਇੱਕ ਛੋਟਾ ਮਿਕਸੀ ਵਾਲਾ ਜੱਗ ਲੈ ਲਿਆ, ਜਿਹਦੇ ਵਿੱਚ ਆਪਾਂ ਪਾ ਦਾਂਗੇ ਹਰਾ ਧਨੀਆ, ਆਪਾਂ ਅਦਰਕ, ਦੋ ਪਾ ਦਾਂਗੇ ਹਰੀਆਂ ਮਿਰਚਾਂ। ਤੇ ਇਹਨੂੰ ਆਪਾਂ ਨਾ ਜ਼ਿਆਦਾ ਪੇਸਟ ਨਹੀਂ ਬਣਾਉਣਾ, ਦਰਦਰਾ ਜਿਹਾ ਇਹਨੂੰ ਪੀਸਣਾ ਗਾ। ਹਾਂਜੀ, ਹਰੀਆਂ ਮਿਰਚਾਂ ਤੇ ਧਨੀਏ ਨੂੰ ਆਪਾਂ ਇਸ ਤਰ੍ਹਾਂ ਦਰਦਰਾ ਜਿਹਾ ਪੀਸ ਲਿਆ ਗਾ। ਗੋਭੀ ਦੇ ਪੇਸਟ ਵਿੱਚ ਦਰਦਰਾ ਜਿਹਾ ਪੀਸਿਆ ਹੋਇਆ ਧਨੀਆ ਤੇ ਮਿਰਚਾਂ ਆਪਾਂ ਐਡ ਕਰ ਦਾਂਗੇ। ਕੁਛ ਮਿਰਚਾਂ ਆਪਾਂ ਰੱਖ ਲਾਂਗੇ। ਨਮਕ ਸਵਾਦ ਅਨੁਸਾਰ, 1 ਚਮਚ ਚਿੱਲੀ ਫਲੇਕਸ। ਹੁਣ ਆਪਾਂ ਵੇਸਣ ਐਡ ਕਰਾਂਗੇ। 2, 1, 2, 3, 4, 4 ਚਮਚ ਪਾ ਲਏ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਚਾਵਲ ਦਾ ਆਟਾ ਵੀ ਤੁਸੀਂ ਵਰਤ ਸਕਦੇ ਹੋ ਇਹਦੇ ਵਿੱਚ ਤੇ ਵੇਸਣ ਵੀ ਵਰਤ ਸਕਦੇ ਹੋ। ਹਾਂਜੀ, ਗੋਭੀ ਦੇ ਪੇਸਟ ਵਿੱਚ ਚੰਗੀ ਤਰ੍ਹਾਂ ਸਾਰਾ ਸਮਾਨ ਆਪਾਂ ਮਿਕਸ ਕਰਤਾ। ਇੱਕ ਪਲੇਟ ਲੈ ਲਈ, ਜਿਹਦੇ ਵਿੱਚ ਆਪਾਂ ਰਿਫਾਈਂਡ ਤੇਲ ਲਾ ਦਾਂਗੇ। ਆਪਾਂ ਹੱਥ ਨਾਲ ਪਲੇਟ ਦੇ ਵਿੱਚ ਤੇਲ ਨੂੰ ਲਾ ਦਾਂਗੇ। ਗੋਭੀ ਦੇ ਪੇਸਟ ਨੂੰ ਆਪਾਂ ਪਲੇਟ ਦੇ ਵਿੱਚ ਰੱਖ ਦਾਂਗੇ। ਤੇ ਹੁਣ ਆਪਾਂ ਇਹਨੂੰ ਚਮਚੇ ਨਾਲ ਹੀ ਫੈਲਾ ਦਾਂਗੇ। ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਪਲੇਟ ਦੇ ਵਿੱਚ ਇਸ ਤਰ੍ਹਾਂ ਫੈਲਾਤਾ ਗਾ। ਤੇ ਹਾਂਜੀ, ਗੈਸ ਦੇ ਉੱਪਰ ਆਪਾਂ ਕੜਾਹੀ ਰੱਖਤੀ ਆ, ਜਿਹਦੇ ਵਿੱਚ ਪਾ ਦਾਂਗੇ 1 ਕੱਪ ਪਾਣੀ ਦਾ। ਇੱਕ ਰੱਖ ਦਾਂਗੇ ਆਪਾਂ ਇਸ ਤਰ੍ਹਾਂ ਦਾ ਬਰਤਨ, ਰੱਖ ਦਾਂਗੇ ਟਮਾਟਰ, ਦੋ ਰੱਖ ਦਾਂਗੇ ਪਿਆਜ਼ ਛਿੱਲੇ ਹੋਏ, ਅਦਰਕ ਦੀ ਗੰਢੀ ਰੱਖ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਰੱਖ ਦਾਂਗੇ ਲਸਣ। ਮੇਰੇ ਕੋਲੇ ਸਾਬਤ ਮਸਾਲੇ, ਦੋ ਸਾਬਤ ਮਿਰਚਾਂ ਲਾਲ, ਇੱਕ ਦਾਲਚੀਨੀ ਦਾ ਟੁਕੜਾ, ਵੱਡੀ ਇਲਾਇਚੀ, ਦੋ ਛੋਟੀਆਂ ਇਲਾਇਚੀਆਂ ਤੇ ਦੋ ਹੈਗੇ ਆ ਤੇਜ ਪੱਤੇ। ਗਰੇਵੀ ਦੇ ਵਿੱਚ ਟੇਸਟ ਵਧਾਉਣ ਵਾਸਤੇ ਆਪਾਂ ਲੈਤੇ ਆ ਮੂੰਗਫਲੀ ਦੇ ਦਾਣੇ, ਕਾਜੂ ਵੀ ਲੈ ਸਕਦੇ ਹੋ। 1 ਕੱਪ ਪਾਣੀ ਦਾ ਪਾ ਦਾਂਗੇ।
ਜਿਹੜਾ ਹੁਣ ਆਪਾਂ ਪਨੀਰ ਬਣਾਉਣ ਵਾਸਤੇ ਗੋਭੀ ਦਾ ਪੇਸਟ ਰੱਖਿਆ ਸੀ, ਹੁਣ ਆਪਾਂ ਕੜਾਹੀ ਦੇ ਵਿੱਚ ਰੱਖ ਦਾਂਗੇ ਬਰਤਨ ਦੇ ਉੱਪਰ। ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ, 10-15 ਮਿੰਟ ਵਾਸਤੇ ਇਹਨੂੰ ਆਪਾਂ ਭਾਫ ਨਾਲ ਪਕਾਵਾਂਗੇ। ਹਾਂਜੀ, 10-15 ਮਿੰਟ ਹੋ ਗਏ ਆ ਤੇ ਜਿਹੜਾ ਆਪਾਂ ਗੋਭੀ ਦਾ ਪੇਸਟ ਬਣਾ ਕੇ ਰੱਖਿਆ ਸੀ ਪਨੀਰ ਵਾਸਤੇ, ਤੇ ਬਿਲਕੁਲ ਇਹ ਸੈੱਟ ਹੋ ਚੁੱਕਿਆ। ਹੁਣ ਆਪਾਂ ਕੜਾਹੀ ਦੇ ਵਿੱਚੋਂ ਕੱਢ ਲਾਂਗੇ। ਹਾਂਜੀ, ਹੁਣ ਆਪਾਂ ਇਹਦੇ ਪੀਸ ਕੱਟਾਂਗੇ। ਸਾਰੇ ਆਪਾਂ ਪੀਸ ਕੱਟ ਲਏ ਆ ਤੇ ਬਹੁਤ ਵਧੀਆ ਜਿਹੜੇ ਇਹਦੇ ਪੀਸ ਨਿਕਲੇ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਸਾਰੇ ਇਹਦੇ ਪੀਸ ਇਸ ਤਰ੍ਹਾਂ ਕੱਟ ਕੇ ਤੇ ਰੱਖ ਲਾਂਗੇ ਪਲੇਟ ਦੇ ਵਿੱਚ। ਹਾਂਜੀ, ਤੇ ਜਿਹੜੇ ਆਪਾਂ ਪਿਆਜ਼ ਟਮਾਟਰ ਰੱਖੇ ਸੀ, ਇਹ ਵੀ ਬਿਲਕੁਲ ਸੌਫਟ ਹੋ ਚੁੱਕੇ ਆ। ਤੇ ਜਿਹੜੇ ਆਪਣੇ ਸਾਬਤ ਮਸਾਲੇ ਸੀ, ਇਹਨਾਂ ਨੂੰ ਆਪਾਂ ਬਾਹਰ ਕੱਢ ਦਾਂਗੇ ਤੇ ਦੂਜੇ ਨੂੰ ਸਾਰਿਆਂ ਨੂੰ ਆਪਾਂ ਪੀਸ ਲਾਂਗੇ। ਹੁਣ ਮਸਾਲਾ ਤਿਆਰ ਕਰਨਾ ਸਬਜ਼ੀ ਵਾਸਤੇ। 1 ਚਮਚ ਪੀਸੀ ਲਾਲ ਮਿਰਚ, 1 ਚਮਚ ਧਨੀਆ ਪਾਊਡਰ, ਨਮਕ ਸਵਾਦ ਅਨੁਸਾਰ, ਚਮਚ ਹਲਦੀ ਦਾ, ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਚਮਚੇ ਨਾਲ ਇਹਨੂੰ ਘੋਲ ਦਾਂਗੇ। ਇਸ ਦੇ ਉੱਪਰ ਆਪਾਂ ਕੜਾਹੀ ਰੱਖ ਲਈ ਆ। ਕੜਾਹੀ ਦੇ ਵਿੱਚ ਇੱਕ ਕੜਛੀ ਦੇ ਹਿਸਾਬ ਨਾਲ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਗਰਮ ਹੋ ਗਿਆ, 1 ਚਮਚ ਸਾਬਤ ਜੀਰਾ, ਕੱਟਿਆ ਹੋਇਆ ਦਰਦਰਾ ਜਿਹਾ ਪੀਸਿਆ ਸੀਗਾ ਧਨੀਆ ਤੇ ਹਰੀਆਂ ਮਿਰਚਾਂ, ਇਹ ਪਾ ਦਾਂਗੇ ਆਪਾਂ। ਜਿਹੜਾ ਮਸਾਲਾ ਤਿਆਰ ਕੀਤਾ ਸੀਗਾ ਸਬਜ਼ੀ ਵਾਸਤੇ, ਹੁਣ ਆਪਾਂ ਇਹ ਪਾ ਦਾਂਗੇ। ਮਸਾਲੇ ਨੂੰ ਆਪਾਂ ਥੋੜ੍ਹਾ ਸੇਕ ਲਵਾ ਲਿਆ। ਟਮਾਟਰ ਤੇ ਪਿਆਜ਼ ਦੀ ਜਿਹੜੀ ਆਪਾਂ ਇਹ ਬਣਾ ਕੇ ਰੱਖੀ ਸੀਗੀ ਪੇਸਟ, ਉਹ ਆਪਾਂ ਐਡ ਕਰ ਦਾਂਗੇ। ਸਾਬਤ ਮਸਾਲੇ ਜਿਹੜੇ ਕੱਢਤੇ ਸੀਗੇ। ਹਾਂਜੀ, 2 ਕੁ ਮਿੰਟ ਆਪਾਂ ਢੱਕ ਕੇ ਪਕਾਵਾਂਗੇ। 2 ਕੁ ਮਿੰਟ ਹੋ ਗਏ ਆ, ਤੁਸੀਂ ਦੇਖ ਸਕਦੇ ਹੋ ਜਿਹੜਾ ਮਸਾਲਿਆਂ ਨੇ ਤੇਲ ਛੱਡਤਾ ਗਾ। ਤੇ ਹੁਣ ਜਿਹੜੇ ਆਪਣੇ ਇਹ ਮਸਾਲਿਆਂ ਵਾਲਾ ਪਾਣੀ ਸੀਗਾ ਨਾ, ਪਿਆਜ਼ ਤੇ ਟਮਾਟਰ ਵਾਲਾ, ਉਹ ਆਪਾਂ ਐਡ ਕਰ ਦਾਂਗੇ। ਇੱਕ ਗਲਾਸ ਆਪਾਂ ਗ੍ਰੇਵੀ ਵਾਸਤੇ ਪਾਣੀ ਪਾ ਦਾਂਗੇ। ਜਿੰਨੀ ਕੁ ਆਪਾਂ ਗ੍ਰੇਵੀ ਰੱਖਣੀ, ਉਸੇ ਹਿਸਾਬ ਨਾਲ ਪਾਣੀ ਪਾ ਦਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ 2 ਕੁ ਮਿੰਟ ਢੱਕ ਦਿੰਨੇ ਆ। ਜਦੋਂ ਉਬਾਲ ਆਊਗਾ, ਕੜਾਹੀ ਤੋਂ ਢੱਕਣ ਚੱਕ ਦਿੰਨੇ ਆ। ਗ੍ਰੇਵੀ ਨੂੰ ਉਬਾਲ ਆ ਚੁੱਕਿਆ ਗਾ ਤੇ ਹੁਣ ਆਪਣਾ ਜਿਹੜਾ ਗੋਭੀ ਦਾ ਬਣਾਇਆ ਹੋਇਆ ਪਨੀਰ, ਉਹ ਆਪਾਂ ਐਡ ਕਰ ਦਾਂਗੇ। ਹੁਣ ਚੰਗੀ ਤਰ੍ਹਾਂ ਕਰ ਦਾਂਗੇ ਆਪਾਂ ਮਿਕਸ। ਹਾਂਜੀ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ।
ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਇਹ ਪਨੀਰ ਦੀ ਸਬਜ਼ੀ ਬਣੂਗੀ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਜੀ। ਕੜਾਹੀ ਤੋਂ ਆਪਾਂ ਢੱਕਣ ਲਾਹ ਦਿੰਦੇ ਹਾਂ ਤੇ ਇੱਕ ਵਾਰੀ ਆਪਾਂ ਸਬਜ਼ੀ 'ਚ ਕੜਛੀ ਮਾਰ ਦਿੰਦੇ ਹਾਂ। ਹਾਂਜੀ, ਸਬਜ਼ੀ ਆਪਣੀ ਬਹੁਤ ਵਧੀਆ ਬਣੀ ਹੈ ਤੇ ਹੁਣ ਗੈਸ ਕਰ ਦਾਂਗੇ ਬੰਦ। ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਹਰਾ ਧਨੀਆ ਵਿੱਚ ਦੀ। ਮੈਂ ਇੱਕ ਵਾਰੀ ਚੈੱਕ ਕੀਤੀ ਸੀ ਸਬਜ਼ੀ। ਹੁਣ ਆਪਾਂ ਮਿਕਸ ਕਰ ਦਾਂਗੇ। ਹੁਣ ਆਪਾਂ ਢੱਕ ਕੇ 2 ਮਿੰਟ ਭਾਫ ਲਵਾ ਦਿੰਦੇ ਹਾਂ। 2 ਮਿੰਟ ਹੋ ਗਏ, ਸਬਜ਼ੀ ਨੂੰ ਭਾਫ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਸਬਜ਼ੀ ਕਿੰਨੀ ਵਧੀਆ ਬਣੀ ਹੈਗੀ ਹੈ। ਕੋਈ ਵੀ ਨਹੀਂ ਖਾ ਕੇ ਇਸ ਤਰ੍ਹਾਂ ਦੀ ਸਬਜ਼ੀ ਜਦੋਂ ਕਹੂਗਾ ਵੀ ਇਹ ਜਿਹੜੀ ਆਪਾਂ ਬਾਜ਼ਾਰੋਂ ਲਿਆਂਦਾ ਪਨੀਰ ਆ ਜਾਂ ਆਪਾਂ ਗੋਭੀ ਦਾ ਪਨੀਰ ਬਣਾਇਆ ਗਾ। ਤੇ ਹੁਣ ਆਪਾਂ ਕੱਢ ਲੈਂਦੇ ਹਾਂ ਪਲੇਟ 'ਚ। ਘਰ ਵਿੱਚ ਤੁਸੀਂ ਵੀ ਗੋਭੀ ਦਾ ਪਨੀਰ ਬਣਾ ਕੇ ਤੇ ਇਸ ਤਰ੍ਹਾਂ ਜ਼ਰੂਰ ਸਬਜ਼ੀ ਬਣਾਇਓ ਤੇ ਕਮੈਂਟ ਕਰਕੇ ਵੀ ਤੁਸੀਂ ਦੱਸਿਓ ਵੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਹੈਗੀ ਆ। ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.